ਵੀ ਠਾਠਾ ਮਾਰਦਾ ਇਕੱਠ ਸਾਡੇ ਸ- ਪਿਆਰ ਕਰਨ ਵਾਲਿਆਂ ਦਾ, ਸਾਡੇ ਸਾਥੀਆਂ ਦਾ, ਸਰਦਾਰ ਰਵਨੀਤ ਸਿੰਘ ਬਿੱਟੂ ਜੀ ਨੂੰ ਜਿਹੜੀ ਐਡੀ ਵੱਡੀ ਜ਼ਿੰਮੇਵਾਰੀ ਮੋਦੀ ਸਾਹਿਬ ਨੇ ਲਾਈ ਹੈ, ਇਹ ਸਿਰਫ ਲੁਧਿਆਣਾ ਵਾਸੀਆਂ ਨਹੀਂ, ਪੰਜਾਬ ਵਾਸਤੇ ਬਹੁਤ ਵੱਡੇ ਮਾਣ ਦੀ। ਕੁਝ ਸਾਡੇ ਰਿਸ਼ਤੇਦਾਰ ਕਹਿ ਲਓ, ਕੁਝ ਨਾਰਾਜ਼ ਸੀਗੇ ਸਾਡੇ ਕਿਸਾਨ ਭਰਾ ਸਾਡੇ ਤੋਂ।
ਅੱਛਾ।
ਪਿੰਡਾਂ ਦੇ ਵਿੱਚੋਂ ਨਹੀਂ ਵੋਟਾਂ ਪਈਆਂ, ਨਹੀਂ ਉੱਥੇ ਪ੍ਰਚਾਰ ਕਰ ਸਕੇ, ਤੇ ਸ਼ਹਿਰ ਤਾਂ ਦੇਖੋ ਸਾਰਾ ਹੀ ਜਿੱਤਿਆ ਜੀ। ਸੀਗੇ ਸਾਡੇ ਕਿਸਾਨ ਭਰਾ ਸਾਡੇ ਤੋਂ।
ਅੱਛਾ।
ਪਿੰਡਾਂ ਦੇ ਵਿੱਚੋਂ ਨਹੀਂ ਵੋਟਾਂ ਪਈਆਂ, ਨਹੀਂ ਉੱਥੇ ਪ੍ਰਚਾਰ ਕਰ ਸਕੇ, ਤੇ ਸ਼ਹਿਰ ਤਾਂ ਦੇਖੋ ਸਾਰਾ ਹੀ ਜਿੱਤਿਆ ਜੀ। ਕਿ ਕਾਂਗਰਸ ਪਾਰਟੀ, ਅਕਾਲੀ ਦਲ, ਆਮ ਆਦਮੀ ਪਾਰਟੀ, ਇਹਨਾਂ ਤਿੰਨਾਂ ਦਾ ਵੋਟਾਂ ਦਾ ਟੋਟਲ ਇੱਕ ਪਾਸੇ ਕਰ ਲਓ ਤੇ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਮਿਹਨਤ ਹੈ, ਜਿਹੜੀ ਪ੍ਰਭੂ ਰਾਮ ਦੇ ਚਰਨਾਂ ਦੇ ਵਿੱਚ ਲੋਕਾਂ ਨੇ ਕਮਲ ਖੜਾਇਆ, ਕਮਲ ਦੀ ਜਿਹੜੀ ਸ਼ਰਧਾਂਜਲੀ ਦਿੱਤੀ ਹੈ ਉਹਨਾਂ ਨੇ, ਪੁਸ਼ਪਾਂਜਲੀ ਦਿੱਤੀ ਹੈ, ਉਹ ਇੱਕ ਪਾਸੇ ਕਰ ਲਓ, ਇੰਨੀਆਂ ਵੋਟਾਂ।
ਸਵਾਗਤ ਹੈ ਦੋਸਤੋ ਤੁਹਾਡਾ Ludhiana Top Live News ਵਿੱਚ ਤੇ ਮੈਂ ਤੁਹਾਡਾ ਆਪਣਾ ਵਿਜੇ ਕੁਮਾਰ। ਲੁਧਿਆਣਾ ਦੇ ਹਲਕਾ ਪੁਰਬੀ ਨੂਰੋਵਾਲ ਰੋਡ ਦੇ ਉੱਤੇ ਪਹੁੰਚੇ ਆ, ਜਿੱਥੇ ਵਿਨਾਇਕ ਜੀ ਦਾ ਦਫ਼ਤਰ ਆ। ਹਰ ਵਾਰ ਜਦੋਂ ਖੁਸ਼ੀ ਦਾ ਟਾਈਮ ਆਉਂਦਾ ਤੇ ਇੱਥੇ ਬਹੁਤ ਵਧੀਆ ਜ਼ਬਰਦਸਤ ਤਰੀਕੇ ਨਾਲ ਖੁਸ਼ੀ ਮਨਾਈ ਜਾਂਦੀ। ਇਸ ਤਰ੍ਹਾਂ ਦੀ ਖੁਸ਼ੀ ਜਿਹੜੀ ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ ਸਰਦਾਰ ਰਵਨੀਤ ਸਿੰਘ ਬਿੱਟੂ ਜੀ ਨੂੰ ਮੰਤਰੀ ਪਦ ਦਿੱਤਾ ਗਿਆ ਤੇ ਸਾਡੇ ਨਾਲ ਵਿਨਾਇਕ ਸਾਹਿਬ ਮੌਜੂਦ ਨੇ, ਜੋ ਬੜੇ ਲੰਮੇ ਸਮੇਂ ਤੋਂ ਸਮਾਜ ਵਿੱਚ ਸੇਵਾ ਕਰਦੇ ਨੇ ਆਪਣੇ ਵਾਰਡ ਵਾਸੀਆਂ ਦੇ ਵਿੱਚ ਤੇ ਹਲਕਾ ਪੁਰਬੀ ਵਿੱਚ। ਅੱਜ ਜਿਹੜੀ ਢੋਲ ਵੱਜ ਕੇ ਖੁਸ਼ੀ ਮਨਾਈ ਗਈ ਹੈ, ਲੱਡੂ ਵੰਡੇ ਗਏ, ਉਹਦੇ ਵਿਸ਼ੇ ਤੇ ਗੱਲਬਾਤ ਕਰ ਲੈਂਦੇ ਹਾਂ। ਸਵਾਗਤ ਸਰ ਤੁਹਾਡਾ ਬਹੁਤ ਬਹੁਤ।
ਜੈ ਸ਼੍ਰੀ ਰਾਮ ਜੀ, ਧੰਨਵਾਦ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਅੱਜ ਦੇ ਖੁਸ਼ੀ ਦੇ ਮੌਕੇ ਤੇ?
ਖੁਸ਼ੀ ਤਾਂ ਜੀ ਤੁਸੀਂ ਦੇਖੋ ਵੀ ਤੁਸੀਂ ਵੀ ਉਸ ਚੀਜ਼ ਨੂੰ ਮਹਿਸੂਸ ਕੀਤਾ ਵੀ ਠਾਠਾ ਮਾਰਦਾ ਇਕੱਠ ਸਾਡੇ ਸ- ਪਿਆਰ ਕਰਨ ਵਾਲਿਆਂ ਦਾ, ਸਾਡੇ ਸਾਥੀਆਂ ਦਾ, ਸਰਦਾਰ ਰਵਨੀਤ ਸਿੰਘ ਬਿੱਟੂ ਜੀ ਨੂੰ ਜਿਹੜੀ ਐਡੀ ਵੱਡੀ ਜ਼ਿੰਮੇਵਾਰੀ ਮੋਦੀ ਸਾਹਿਬ ਨੇ ਲਾਈ ਹੈ, ਇਹ ਸਿਰਫ ਲੁਧਿਆਣਾ ਵਾਸੀਆਂ ਨਹੀਂ, ਪੰਜਾਬ ਵਾਸਤੇ ਬਹੁਤ ਵੱਡੇ ਮਾਣ ਦੀ ਗੱਲ ਹੈ ਜੀ।
ਲੱਡੂ ਵੰਡੇ ਗਏ ਅੱਜ, ਢੋਲ ਵੱਜੇ ਆ, ਭੰਗੜੇ ਪਏ ਗਏ ਆ, ਲੱਗਦਾ ਨਹੀਂ ਕਿ ਵਿਆਹ ਵਰਗਾ ਮਾਹੌਲ ਬਣ ਗਿਆ ਦਫ਼ਤਰ 'ਚ ਅੱਜ?
ਵਿਆਹ ਤਾਂ ਜੀ ਆਪੇ ਹੋਣਾ। ਤੁਸੀਂ ਦੇਖੋ ਵੀ ਵਿਆਹ ਤਾਂ ਰੱਖਿਆ ਹੀ ਸੀ ਅਸੀਂ, ਪਰ ਇਹ ਹੈ ਵੀ ਕੁਝ ਸਾਡੇ ਰਿਸ਼ਤੇਦਾਰ ਕਹਿ ਲਓ, ਕੁਝ ਨਾਰਾਜ਼ ਸੀਗੇ ਸਾਡੇ ਕਿਸਾਨ ਭਰਾ ਸਾਡੇ ਤੋਂ।
ਅੱਛਾ।
ਪਿੰਡਾਂ ਦੇ ਵਿੱਚੋਂ ਨਹੀਂ ਵੋਟਾਂ ਪਈਆਂ, ਨਹੀਂ ਉੱਥੇ ਪ੍ਰਚਾਰ ਕਰ ਸਕੇ, ਤੇ ਸ਼ਹਿਰ ਤਾਂ ਦੇਖੋ ਸਾਰਾ ਹੀ ਜਿੱਤਿਆ ਜੀ।
ਹਲਕਾ ਪੁਰਬੀ ਚ ਕਿੱਦਾਂ ਦਾ ਰਿਹਾ? ਤੁਹਾਡੇ ਵਾਲੇ ਵਾਰਡ ਦੇ ਵਿੱਚ ਕਾਫੀ ਵਾਰ ਤੁਹਾਨੂੰ ਇੰਟਰਵਿਊ ਦੇ ਵਿੱਚ ਕਿਹਾ ਗਿਆ ਵੀ ਅਸੀਂ ਲੀਡ 'ਚ ਅੱਗੇ ਲੈ ਕੇ ਜਾਵਾਂਗੇ, ਤੁਹਾਡੇ ਵਾਰਡ 'ਚ ਕਿੱਦਾਂ ਰਿਹਾ?
ਸਾਡੇ ਵਾਰਡ ਦੀ ਤਾਂ ਪੋਜੀਸ਼ਨ ਇਹ ਹੈ ਜੀ ਵੀ ਕਾਂਗਰਸ ਪਾਰਟੀ, ਅਕਾਲੀ ਦਲ, ਆਮ ਆਦਮੀ ਪਾਰਟੀ, ਇਹਨਾਂ ਤਿੰਨਾਂ ਦਾ ਵੋਟਾਂ ਦਾ ਟੋਟਲ ਇੱਕ ਪਾਸੇ ਕਰ ਲਓ ਤੇ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਮਿਹਨਤ ਹੈ, ਜਿਹੜੀ ਪ੍ਰਭੂ ਰਾਮ ਦੇ ਚਰਨਾਂ ਦੇ ਵਿੱਚ ਲੋਕਾਂ ਨੇ ਕਮਲ ਖੜਾਇਆ, ਕਮਲ ਦੀ ਜਿਹੜੀ ਸ਼ਰਧਾਂਜਲੀ ਦਿੱਤੀ ਹੈ ਉਹਨਾਂ ਨੇ, ਪੁਸ਼ਪਾਂਜਲੀ ਦਿੱਤੀ ਹੈ, ਉਹ ਇੱਕ ਪਾਸੇ ਕਰ ਲਓ, ਇੰਨੀਆਂ ਵੋਟਾਂ ਪਈਆਂ।
ਕਹਿਣ ਦਾ ਮਤਲਬ ਵੀ ਜੋ ਇਲੈਕਸ਼ਨਾਂ ਦੇ ਵਿੱਚ ਤੇ ਇਲੈਕਸ਼ਨਾਂ ਤੋਂ ਪਹਿਲਾਂ ਤੁਸੀਂ ਕਹਿ ਰਹੇ ਸੀਗੇ, ਉਹੀ ਗੱਲ ਪੂਰੀ ਤਰੀਕੇ
ਦੇਖੋ ਜੀ, ਇਹ ਵਾਰਡ 'ਚ ਤਾਂ ਹੋਈ ਹੋਈ ਹੈ ਤੇ ਸਾਰੇ ਹਲਕੇ ਨੂੰ ਵੀ ਅਸੀਂ ਜਿੱਤਿਆ, ਤੇ ਨਾ ਸਿਰਫ ਪੂਰਬੀ ਹਲਕਾ, ਸਾਰੇ ਹੀ ਲੁਧਿਆਣੇ ਦੇ ਹਲਕੇ ਜਿਹੜੇ ਹੈਗੇ ਆ ਸ਼ਹਿਰੀ ਹਲਕੇ, ਅਸੀਂ ਵਧੀਆ ਵੋਟਾਂ ਦੇ ਨਾਲ ਲੀਡ ਕੀਤੀ ਹੈ। ਉਹਨਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ, ਮੋਦੀ ਸਾਹਿਬ ਨੂੰ, ਰਵਨੀਤ ਸਿੰਘ ਬਿੱਟੂ ਜੀ ਨੂੰ ਪਿਆਰ ਇੰਨਾ ਕੁ ਹੁੰਗਾਰਾ ਮਿਲਿਆ, ਪਿਆਰ ਕਰਨ ਵਾਲੇ ਲੋਕ ਨੇ, ਲੋਕਾਂ ਨੇ ਆਪ ਘਰੋਂ ਘਰੀ ਨਿਕਲ ਕੇ, ਕੋਈ ਜਿੱਦਣ ਬੂਥ ਦੇ ਉੱਤੇ ਅਸੀਂ ਖੁਦ, ਮੈਂ ਸਾਰਾ ਦਿਨ ਬੂਥ ਤੇ ਰਿਹਾ, ਹਾਲਾਂਕਿ ਮੇਰੇ ਮਦਰ ਇਲੈਕਸ਼ਨ ਲੜੇ ਹੈ, ਹੋਰ ਅਸੀਂ ਇਲੈਕਸ਼ਨ, ਮੈਂ ਸਾਰਾ ਦਿਨ ਕਦੀ ਇੱਦਾਂ ਨਹੀਂ ਬੈਠਾ ਵੀ ਕੁਰਸੀ ਦੇ ਨਾਲ ਡਟ ਕੇ ਬੈਠਾ ਰਿਹਾ, ਪਰ ਮੈਨੂੰ ਉੱਦਣ ਨਿਕਲਣ ਦਾ ਹੀ ਨਹੀਂ ਮੌਕਾ ਮਿਲਿਆ। ਭਾਰੀ ਰਸ਼, ਸਾਡੀ ਫੈਮਲੀਆਂ ਦੇ ਫੋਨ ਆਉਂਦੇ ਸੀ ਵੀ ਤੁਸੀਂ ਬੂਥ ਤੇ ਆਪ ਰਹਿਣਾ ਜੀ, ਅਸੀਂ ਪੂਰੇ ਦਾ ਪੂਰਾ ਪਰਿਵਾਰ ਵੋਟ ਪਾਉਣ ਆ ਰਹੇ ਹਾਂ।
ਅੱਛਾ, ਰਣਵੀਤ ਬਿੱਟੂ ਜੀ ਨੂੰ ਕਿਹਾ ਸੀ ਕਾਂਗਰਸ ਦੇ ਵਿੱਚ ਸੀਗੇ ਤੇ ਕਈ ਕੰਮ ਨਹੀਂ ਕਰਨ ਦਿੱਤੇ ਗਏ, ਉਹ ਹੁਣ ਕੰਮ ਇਸ ਵਾਰ ਫਿਰ ਹੋਣਗੇ ਪੂਰੇ?
ਦੇਖੋ ਜੀ, ਦਸ ਸਾਲ ਲੁਧਿਆਣੇ ਦੇ ਸਾਂਸਦ ਦੇ ਰੂਪ ਦੇ ਵਿੱਚ ਉਹਨਾਂ ਨੇ ਸੇਵਾ ਨਿਭਾਈ ਹੈ ਤੇ ਵਿਪਕਸ਼ 'ਚ ਹੀ ਬੈਠੇ ਨੇ, ਤੇ ਜਿਹੜੇ ਪ੍ਰੋਜੈਕਟ ਉਹ ਲੁਧਿਆਣੇ ਵਾਸਤੇ ਸੋਚਦੇ ਸੀ, ਲਿਆਉਣਾ ਚਾਹੁੰਦੇ ਸੀ, ਉਹ ਬੋਲਦੇ ਹੀ ਮਤਲਬ ਉੱਥੇ ਮੋਦੀ ਸਾਹਿਬ ਦੇ ਜਿੱਦਾਂ ਉਹਨਾਂ ਨੂੰ ਕਿਹਾ ਜਾਂਦਾ ਸੀ ਵੀ ਤੁਸੀਂ ਉਲਟੀ ਬੋਲਣਾ ਜੀ, ਵਿਰੁੱਧ ਬੋਲਣਾ, ਤੇ ਉਹ ਸੁਪਨੇ ਪੂਰੇ ਨਹੀਂ ਕਰ ਸਕੇ ਜੋ ਉਹਨਾਂ ਨੇ ਲੁਧਿਆਣੇ ਨੂੰ ਲੈ ਕੇ ਸੋਚ ਰੱਖੀ ਸੀ। ਤੇ ਹੁਣ ਸਿਰਫ ਲੁਧਿਆਣੇ ਦੀ ਗੱਲ ਨਹੀਂ, ਹੁਣ ਤਾਂ ਪੰਜਾਬ ਨੂੰ ਲੈ ਕੇ ਬੜਾ ਵੱਡਾ ਸੁਪਨਾ ਸਾਡਾ।
ਪਰ ਜੇ ਗੱਲ ਕਰੀਏ, ਦੂਜੀਆਂ ਪਾਰਟੀਆਂ ਕਿਤੇ ਨਾ ਕਿਤੇ ਰਾਮ ਮੰਦਿਰ ਦੇ ਮੁੱਦੇ ਨੂੰ ਲੈ ਕੇ ਗੱਲ ਕਰਦੀਆਂ ਸੀ ਵੀ ਇਹ ਰਾਮ ਜੀ ਦੇ ਨਾਮ ਤੇ ਵੋਟ ਮੰਗ ਰਹੇ ਆ ਤੇ ਰਾਮ ਜੀ ਨੂੰ ਅੱਗੇ ਲੈ ਕੇ ਆ ਰਹੇ ਆ, ਤੁਹਾਡਾ ਕੀ ਕਹਿਣਾ?
ਦੇਖੋ ਜੀ, ਰਾਮ ਜੀ ਦੇ ਨਾਂ ਤੇ ਵੋਟ ਮੰਗੀ ਨਹੀਂ ਮੰਗੀ ਇਹ ਜਨਤਾ ਜਾਣਦੀ ਹੈ। ਰਾਮ ਜੀ ਨੂੰ ਲਿਆਉਣ ਵਾਲਾ ਕੋਈ ਨਹੀਂ, ਉਹ ਤਾਂ ਜੁਗਾ ਜੁਗਾ ਤੋਂ ਸਾਡੇ ਇਸ਼ਟ ਨੇ। ਤੇ ਇੱਕ ਕੋਰਟ ਨੇ ਫੈਸਲਾ ਦਿੱਤਾ ਸੀ, ਮੋਦੀ ਜੀ ਦੀ ਡਿਊਟੀ ਲੱਗੀ ਸੀ ਵੀ ਇਹਨਾਂ ਦੇ ਰਾਜ ਦੇ ਵਿੱਚ ਮੰਦਿਰ ਬਣਨਾ ਸੀ, ਉਹ ਬਣ ਗਿਆ। ਲੋਕਾਂ ਨੇ ਭਾਰੀ ਉਤਸ਼ਾਹ ਦੇ ਨਾਲ ਸਾਥ ਵੀ ਦਿੱਤਾ, ਪ੍ਰਭੂ ਰਾਮ ਨੂੰ ਨਮਨ ਵੀ ਕੀਤਾ ਤੇ ਮੋਦੀ ਜੀ ਤੀਜੀ ਵਾਰੀ ਪ੍ਰਧਾਨ ਮੰਤਰੀ ਬਣ ਗਏ। ਉਹ ਜਿਹੜੇ ਜੋ ਗੱਲਾਂ ਕਰਦੇ ਕਰੀ ਜਾਣ, ਜੈ ਸ਼੍ਰੀ ਰਾਮ ਹੋਈ ਪਈ ਹੈ ਚਾਰੋਂ ਪਾਸੇ ਤੇ ਸਦਾ ਸਦਾ ਆਉਣ ਵਾਲੀਆਂ ਯੁੱਗਾਂ ਤੱਕ ਇਹ ਜੈ ਸ਼੍ਰੀ ਰਾਮ ਹੀ ਰਹਿਣੀ ਹੈ।
ਲੁਧਿਆਣਾ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਲਾਸਟ ਵਿੱਚ?
ਲੁਧਿਆਣਾ ਵਾਸੀਆਂ ਦੇ ਤਾਂ ਜੀ ਉਹ ਕਹਿੰਦੇ ਨਾ ਵੀ ਸਾਰੇ ਹਾਥੀ ਕਹਿੰਦੇ ਵੀ ਘਿਓ 'ਚ ਨੇ, ਦੇਸੀ ਘਿਓ 'ਚ ਨੇ ਇਸ ਵੇਲੇ ਵੀ। ਮੰਤਰੀ ਸਾਡਾ ਜਿਹੜਾ ਜਿਹਨੂੰ ਲੋਕ ਕਹਿੰਦੇ ਸੀ ਵੀ ਬੈਗ ਪੈਕ ਕਰ ਲੈ, ਉਹ ਤਾਂ ਅੱਜ ਬੈਗ ਮੋਦੀ ਸਾਹਿਬ ਨੇ ਕਹਿ ਤਾ ਵੀ ਉੱਥੇ ਜਾ ਕੇ ਨਵੇਂ ਕੱਪੜੇ ਲੈ ਲੈ, ਤੂੰ ਲੁਧਿਆਣੇ ਹੀ ਰਹਿਣਾ, ਲੁਧਿਆਣੇ ਦੀ ਸੇਵਾ ਕਰਨੀ ਹੈ। ਤੇ ਹੁਣ ਜਿਹੜੀ ਜ਼ਿੰਮੇਵਾਰੀ ਲੱਗੀ ਹੈ ਲੁਧਿਆਣੇ ਦੀ ਨਹੀਂ ਲੱਗੀ ਹੈ, ਸਾਰੇ ਪੰਜਾਬ ਦੀ ਜ਼ਿੰਮੇਵਾਰੀ ਪੈ ਗਈ, ਕਿਉਂਕਿ ਪੰਜਾਬ 'ਚੋਂ ਸਿੰਗਲ ਮੰਤਰੀ ਦੇ ਰੂਪ ਦੇ ਵਿੱਚ ਰਵਨੀਤ ਸਿੰਘ ਬਿੱਟੂ ਜੀ ਨੂੰ ਜਿਹੜਾ ਮੌਕਾ ਮਿਲਿਆ, ਨਰਿੰਦਰ ਮੋਦੀ ਜੀ ਨੇ, ਅਮਿਤ ਸ਼ਾਹ ਜੀ ਨੇ ਵਿਸ਼ਵਾਸ ਜਤਾਇਆ ਰਵਨੀਤ ਸਿੰਘ ਬਿੱਟੂ ਜੀ ਤੇ। ਤੇ ਨਾ ਸਿਰਫ ਲੁਧਿਆਣੇ ਦੇ ਮਸਲੇ, ਕਿਉਂਕਿ ਲੁਧਿਆਣੇ ਤਾਂ ਸਾਡੇ ਟ੍ਰੈਫਿਕ ਦਾ ਸਮੱਸਿਆ, ਹਸਪਤਾਲ ਦੀ ਵੱਡੇ ਦੀ ਪੀਜੀਆਈ ਏਮਜ਼ ਵਰਗੇ ਦੀ ਅਸੀਂ ਡਿਮਾਂਡ ਕਰਦੇ ਹਾਂ, ਸਟੇਡੀਅਮ ਦੀ ਡਿਮਾਂਡ ਕਰਦੇ ਹਾਂ, ਐਗਜ਼ੀਬਿਸ਼ਨ ਦੀ ਡਿਮਾਂਡ ਕਰਦੇ ਹਾਂ। ਤੇ ਨਾ ਸਿਰਫ ਆਪਣਾ ਲੁਧਿਆਣੇ ਦੀ ਗੱਲ ਆ, ਪੰਜਾਬ ਨੂੰ ਲੈ ਕੇ ਵੀ ਜਿਹੜੇ ਵੱਡੇ ਸੁਪਨੇ ਆ ਉਹ ਰਵਨੀਤ ਸਿੰਘ ਬਿੱਟੂ ਜੀ ਨੂੰ ਪਤਾ ਵੀ ਲੋਕ, ਪੰਜਾਬ ਦੀ ਜਨਤਾ ਕੀ ਚਾਹੁੰਦੀ ਹੈ। ਸਭ ਤੋਂ ਪਹਿਲਾਂ ਤਾਂ ਮੈਂ ਬਿੱਟੂ ਜੀ ਨੂੰ ਵੀ ਸੁਨੇਹਾ ਲਾਇਆ ਵੀ ਕਿਸਾਨ ਭਰਾਵਾਂ ਦਾ ਜਿਹੜਾ ਮਸਲਾ ਨਾ ਜੀ, ਉਹ ਆਪ ਮੋਦੀ ਜੀ ਨਾਲ ਬਹਿ ਕੇ ਇਹਨੂੰ ਹੱਲ ਕਰਾ ਦਿਓ, ਤੇ ਜਿਹੜਾ ਪੰਜਾਬ ਦੇ ਵਿੱਚ ਜਿਹੜਾ ਰੋਸਾ ਥੋੜ੍ਹਾ ਜਿਹਾ ਮੋਦੀ ਜੀ ਲਈ, ਕਿਉਂਕਿ ਸਾਨੂੰ ਚੰਗਾ ਨਹੀਂ ਲੱਗਦਾ, ਤੇ ਸਾਡੇ ਕਿਸਾਨ ਵੀ ਭਰਾ ਨੇ ਤੇ ਮੋਦੀ ਜੀ ਨੂੰ ਪਿਆਰ ਘਰ ਘਰ ਬੱਚੇ ਬੱਚੇ ਦੇ ਜਿਹੜੀ ਜ਼ਬਾਨ ਤੇ ਮੋਦੀ ਜੀ ਦਾ ਨਾਂ, ਤੇ ਜਦੋਂ ਕਿਸਾਨ ਵਿਰੋਧ ਕਰਦੇ ਤੇ ਕਿਤੇ ਦਿਲ ਵੀ ਦੁਖਦਾ, ਤੇ ਉਹਨਾਂ ਦਾ ਮਸਲਾ ਪਹਿਲ ਦੇ ਆਧਾਰ ਤੇ ਹੱਲ ਕਰਾ ਕੇ ਬਾਕੀ ਸਾਰੇ ਮਸਲਿਆਂ ਨੂੰ ਵੀ ਜਲਦ ਤੋਂ ਜਲਦ ਵਧੀਆ ਤਰੀਕੇ ਨਾਲ ਹੱਲ ਕਰਾਵਾਂਗੇ ਤੇ ਪੰਜਾਬ ਨੂੰ ਨੰਬਰ ਇੱਕ ਸੂਬਾ ਬਣਾਵਾਂਗੇ।
ਠੀਕ ਹੈ, ਔਰ ਦੋਸਤੋ, ਸਾਡੇ ਨਾਲ ਜੁੜੇ ਸਨ ਅਰਜੁਨ ਵਿਨਾਇਕ ਜੀ, ਜੋ ਬੜੇ ਲੰਮੇ ਸਮੇਂ ਤੋਂ ਸੇਵਾ ਨਿਭਾ ਰਹੇ ਨੇ, ਔਰ ਵਿਪਨ ਵਿਨਾਇਕ ਜੀ ਔਰ ਪਬਲੀ ਵਿਨਾਇਕ ਪਲਵੀ ਵਿਨਾਇਕ ਜੀ। ਇਹਨਾਂ ਦੇ ਆਫਿਸ ਦੇ ਵਿੱਚ ਅੱਜ ਜਿਹੜੀ ਖੁਸ਼ੀ ਮਨਾਈ ਗਈ ਹੈ ਸਰਦਾਰ ਰਵਨੀਤ ਸਿੰਘ ਬਿੱਟੂ ਜੀ ਨੂੰ ਮੰਤਰੀ ਪਦ ਲੈ ਕੇ, ਉੱਥੇ ਦੀਆਂ ਸਾਰੀਆਂ ਤਸਵੀਰਾਂ ਤੇ ਝਲਕੀਆਂ ਤੁਹਾਡੇ ਨਾਲ ਸਾਂਝੀਆਂ ਕਰਕੇ ਹਟਿਆ। ਕੈਮਰਾਮੈਨ ਦੇ ਨਾਲ ਲੁਧਿਆਣਾ ਤੋਂ ਦੇਖਦੇ ਰਹੋ ਵਿਜੇ ਕੁਮਾਰ ਦੀ ਰਿਪੋਰਟ।